ਮੈਂ ਸੁਣਾਉਣ ਲੱਗਾ ਹਾਂ ਸਾਕਾ ਨਨਕਾਣਾ ਸਾਹਿਬ ਤੁਸ਼ ਬੁੱਧੀ ਅਨੁਸਾਰ। ਅੱਜ ਦਾ ਉਹ ਦਿਨ ਸੀ ਜਦੋਂ ਸਾਕਾ ਨਨਕਾਣਾ ਸਾਹਿਬ ਵਾਪਰਿਆ ਤੇ ਲਛਮਣ ਸਿੰਘ ਧਾਰੋਵਾਲੀ ਨੂੰ ਜੰਡ ਨਾਲ ਬੰਨ੍ਹ ਕੇ ਜਿਉਂਦੇ ਨੂੰ ਸਾੜਿਆ। ਅੱਜ ਦੇ ਦਿਨ ਸਾਡੇ ਕਿੰਨੇ ਕੁ ਨਿਆਣਿਆਂ ਨੂੰ ਲਛਮਣ ਸਿੰਘ ਧਾਰੋਵਾਲੀ ਦਾ ਜੰਡ ਚੇਤੇ ਆ? ਮਿਰਜੇ ਦਾ ਜੰਡ ਤੇ ਸਾਰਿਆਂ ਨੂੰ ਚੇਤੇ ਆ ਵੀ ਮਿਰਜ਼ਾ ਸੁੱਤਾ ਸਾਹਿਬਾਂ ਦੇ ਲਾਗੇ, ਉੱਥੇ ਉਹਦੀ ਗੋਦੀ 'ਚ ਸਿਰ ਰੱਖ ਕੇ ਤੇ ਜੰਡ ਦੇ ਥੱਲੇ ਸੁੱਤਾ ਤੇ ਭਰਾਵਾਂ ਨੇ ਮਾਰਤਾ। ਜਦੋਂ ਮਾਮੇ ਦੀ ਧੀ ਕੱਢ ਕੇ ਲਿਆਈ, ਅਗਲਿਆਂ ਨੇ ਹਾਰ ਪਾਉਣੇ ਸੀ, ਜੁੱਤੀਆਂ ਹੀ ਮਾਰਨੀਆਂ ਸੀ ਗਿਣ ਗਿਣ ਕੇ, ਮਿਰਜੇ ਦੇ ਘੱਟ ਮਾਰੀਆਂ ਅਜੇ ਤੇ। ਪਹਿਲਾਂ ਕੁੱਟ ਲੈਂਦੇ ਤੇ ਫੇਰ ਤੀਰ ਮਾਰਦੇ ਮੇਰੇ ਹਿਸਾਬ ਨਾਲ। ਵੀ ਹੋਰ ਮਿਰਜੇ ਨੇ ਕਿਹੜੀ ਚੰਗੀ ਕਰਤੂਤ ਕੀਤੀ, ਜਦੋਂ ਮਾਮੇ ਦੀ ਧੀ ਕੱਢ ਲਿਆਇਆ ਤੇ ਅਗਲਿਆਂ ਨੇ ਹਾਰ ਥੋੜਾ ਪਾਉਣੇ। ਪਰ ਸਾਡੇ ਇੱਥੇ ਸਾਰੇ ਮਿਰਜ਼ਾ ਬੜੀ ਗੱਲ ਆ ਜੀ, ਮਿਰਜ਼ਾ ਬੜੀ ਗੱਲ ਆ, ਸਕੂਲਾਂ 'ਚ ਵੀ ਪੜ੍ਹਾਇਆ ਜਾਂਦਾ। ਹੁਣ ਮਿਰਜੇ ਵਾਲਾ ਜੰਡ ਤੇ ਸਾਰਿਆਂ ਨੂੰ ਚੇਤੇ, ਕਿੰਨਿਆਂ ਕੁ ਨੂੰ ਜੰਡ ਚੇਤੇ ਆ ਜਿਹਦੇ ਥੱਲੇ ਸਾਰਾ ਸਰਬੰਸ ਵਾਰ ਕੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦੇ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਆ ਤਰੀਕਾ ਹੁੰਦਾ ਇਤਿਹਾਸ ਨਾਲੋਂ ਟੁੱਟਣ ਦਾ। ਹੁਣ ਇੱਥੇ ਸਾਰਿਆਂ ਨੂੰ ਚੇਤੇ ਆ ਸੱਸੀ ਪੁੰਨੂ ਦਾ ਕਿੱਸਾ। ਰੇਤ 'ਚ ਸੜ ਗਈ ਸੀ ਨਾ ਅਗਲੀ ਮਾਰੂਥਲ ਦੇ ਵਿੱਚ, ਉਹ ਸੱਸੀ ਪੁੰਨੂ ਪੁੰਨੂ ਵਾਲੀ ਰੇਤ ਤੇ ਸਾਰਿਆਂ ਨੂੰ ਚੇਤੇ ਆ, ਪਰ ਜਿਹੜੀ ਰੇਤ ਗੁਰੂ ਅਰਜਨ ਦੇਵ ਦੇ ਸੀਸ 'ਚ ਪੈ ਰਹੀ ਸੀ, ਉਹ ਰੇਤ ਸਾਡੇ ਕਿੰਨੇ ਕੁ ਨਿਆਣਿਆਂ ਨੂੰ ਚੇਤੇ ਆ ਤੇ ਸਾਨੂੰ ਕਿੰਨੀ ਕੁ ਚੇਤੇ ਆ। ਇੱਥੇ ਸੋਹਣੀ ਮਹੀਵਾਲ ਦਾ ਕਿੱਸਾ ਸੁਣਾਉਂਦੇ ਆ, ਕਹਿੰਦੇ ਮਹੀਵਾਲ ਨੇ ਨਾ ਸੋਹਣੀ ਨੂੰ ਆਪਣੇ ਪੱਟ ਦਾ ਮਾਸ ਚੀਰ ਕੇ ਖਵਾਇਆ ਸੀ, ਪਰ ਜਿਹੜਾ ਪੱਟ ਦਾ ਮਾਸ ਚੀਰ ਕੇ ਗੁਰਦਾਸ ਨੰਗਲ ਦੀ ਗੜ੍ਹੀ 'ਚ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਥੀਆਂ ਨੇ ਨਾਲਦਿਆਂ ਨੂੰ ਖਵਾਇਆ ਸੀ, ਉਹ ਅਸੀਂ ਭੁੱਲ ਹੀ ਗਏ ਆ। ਕੌਮਾਂ ਨਹੀਂ ਖਤਮ ਹੁੰਦੀਆਂ, ਕੌਮਾਂ ਉਦਣ ਖਤਮ ਹੁੰਦੀਆਂ ਜਿੱਦਣ ਇਤਿਹਾਸ ਨਾਲੋਂ ਟੁੱਟ ਜਾਣ। ਇਤਿਹਾਸ ਕੌਮਾਂ ਦੀ ਜਿੰਦ ਜਾਨ ਹੁੰਦਾ ਵਾ। ਕਰੀਏ ਪ੍ਰਸੰਗ ਸ਼ੁਰੂ, ਮੋਟੇ-ਮੋਟੇ ਪੁਆਇੰਟ ਰੱਖੀਏ। ਸਾਲ ਸੀ ਉੱਨੀ ਸੌ ਵੀਹ ਦਾ ਤੇ ਮਹੀਨਾ ਚੱਲੇ ਅਕਤੂਬਰ ਦਾ। ਇੱਕ ਦਲਿਤ ਪਰਿਵਾਰ, ਦਲਿਤ ਪਰਿਵਾਰ ਮਤਲਬ ਛੋਟੀ ਜਾਤ ਵਾਲੇ, ਪਛੜੇ, ਅਖੌਤੀ, ਸਿੱਖ ਨਹੀਂ ਮੰਨਦਾ, ਇਹ ਮੰਨਦੇ ਲੋਕ। ਇੱਕ ਦਲਿਤ ਪਰਿਵਾਰ ਨਾਲ darbarsahib ਮੱਥਾ ਟੇਕਣ ਗਿਆ ਤੇ darbarsahib ਸੱਚਖੰਡ sriharimandarsahib, ਤੇ darbarsahib ਦੇ ਬਾਹਰ-ਬਾਹਰ ਤਖਤੀ ਲੱਗੀ ਸੀ ਕਿ ਛੋਟੀ ਜਾਤ ਵਾਲੇ ਗਿਆਰਾਂ ਵਜੇ ਤੋਂ ਪਹਿਲਾਂ ਮੱਥਾ ਨਾ ਟੇਕਣ ਆਇਆ ਕਰਨ, ਗਿਆਰਾਂ ਵਜੇ ਤੋਂ ਬਾਅਦ ਮੱਥਾ ਟੇਕਣ ਆਇਆ ਕਰਨ। ਉਦੋਂ ਤਖਤੀ ਬਾਹਰ ਲੱਗੀ ਹੁੰਦੀ ਸੀ ਤੇ ਮੋਟਾ-ਮੋਟਾ ਕਰਕੇ ਲਿਖਿਆ ਸੀ ਕਿ ਛੋਟੀ ਜਾਤ ਵਾਲਿਆਂ ਦੀ ਨਾ ਅਰਦਾਸ ਅੰਦਰ ਕੀਤੀ ਜਾਊਗੀ ਤੇ ਨਾ ਕੜਾਹ ਪ੍ਰਸ਼ਾਦ ਦੀ ਦੇਗ ਲਈ ਜਾਊਗੀ।
ਉਹ ਜਿਹੜਾ ਟੱਬਰ ਸੀ ਨਾ, ਮਹੰਤਾਂ ਨੇ ਮੋੜ ਦਿੱਤਾ। ਮਹੰਤ ਕੌਣ ਆ, ਹੁਣ ਇਹ ਵੀ ਸੁਣ ਲਓ, ਇੱਕ ਮਿੰਟ ਲੱਗਣਾ। ਗੁਰਦੁਆਰਿਆਂ ਦਾ ਪ੍ਰਬੰਧ ਕੀਤਾ ਨਿਰਮਲੇ ਸਾਧੂ ਮਹੰਤਾਂ ਨੇ, ਬੜੇ ਬੜੇ ਮਹਾਂਪੁਰਸ਼ ਹੋਏ ਇਹਨਾਂ ਦੇ ਵਿੱਚ। ਨਿਰਮਲੇ ਸਾਧੂਆਂ ਦੀ ਬੜੀ ਕਰਨੀ ਰਹੀ ਆ, ਪਰ ਸਾਰੇ ਨਹੀਂ, ਕਈ ਵਿੱਚ ਮੇਰੇ ਵਰਗੇ ਕੜਾਮ ਚੌਧਰੀ ਵੀ ਹੈਗੇ। ਜਦੋਂ ਗੱਫੇ ਖੁੱਲੇ ਚੜ੍ਹਦੇ ਹੋਣ ਨਾ ਗੁਰਦੁਆਰੇ 'ਚ, ਫਿਰ ਮੱਤ ਮਰ ਜਾਂਦੀ ਆ ਕਈ ਵਾਰੀ ਪ੍ਰਬੰਧਕਾਂ ਦੀ ਵੀ ਤੇ ਕਈ ਵਾਰੀ ਪ੍ਰਬੰਧ ਕਰਨ ਵਾਲਿਆਂ ਦੀ ਵੀ। ਸਿਆਣੇ ਇਸੇ ਕਰਕੇ ਤੇ ਆਂਦੇ ਗੁਰਦੁਆਰੇ ਦੀਆਂ ਰੋਟੀਆਂ ਤਿੰਨ ਕੰਮ ਕਰੇਣ, ਮੱਤ ਮਾਰਨ, ਹੱਡ ਗਾਲਣ ਤੇ ਕੰਮ ਕਰਨ ਨਾ ਦੇਣ। ਫਰੀ ਦਾ ਲੰਗਰ ਤੋੜੀ ਜਾਣਾ, ਫਿਰ ਸੌਣਾ ਹੀ ਆ ਜਾ ਕੇ, ਉਹਨੇ ਕਦੇ ਜੰਗ 'ਚ ਥੋੜਾ ਲੜ ਲੈਣਾ ਜਾ ਕੇ, ਜਿਹਨੇ ਕੋਈ ਦਸਵੰਧ ਨਹੀਂ ਦਿੱਤਾ, ਜਿਹਨੇ ਕੋਈ ਭਾਂਡਾ ਨਹੀਂ ਮਾਂਜਿਆ। ਇਹ ਜਿਹੜੇ ਮਹੰਤ ਸੀ ਨਾ ਗੁਰਦੁਆਰਿਆਂ 'ਚ ਕਾਬਜ ਹੋਏ, ਕੁਝ ਤੇ ਬਹੁਤ ਚੰਗੇ ਸੀ, ਕੁਝ ਮੇਰੇ ਵਰਗੇ ਹੀ ਨਿਕੰਮੇ। ਜਦੋਂ ਚੜਾਵੇ ਖੁੱਲੇ ਚੜੇ ਤੇ ਅੰਗਰੇਜ਼ਾਂ ਨੇ ਮਹੰਤਾਂ ਨੂੰ ਪਤਾ ਕੀ ਆਖਿਆ ਕਿ ਅਸੀਂ ਸਿੱਖ ਕੌਮ ਨੂੰ ਕਰਨਾ ਵਾ ਗੁਲਾਮ, ਤੇ ਜੇ ਸਿੱਖ ਕੌਮ ਨੂੰ ਗੁਲਾਮ ਕਰਨਾ ਵਾ ਤੇ ਇਹਨਾਂ ਦੇ ਗੁਰਦੁਆਰਿਆਂ ਦਾ ਪ੍ਰਬੰਧ ਨਿਕੰਮੇ ਹੱਥਾਂ 'ਚ ਦੇਣਾ ਪਊਗਾ। ਇੱਕ ਚੀਜ਼ ਸੁਣ ਲਿਓ ਚੰਗੀ ਤਰ੍ਹਾਂ, ਆ ਕਿਤੇ ਨਹੀਂ ਤੁਸੀਂ ਪੜ੍ਹੀ ਹੋਣੀ। ਅੰਗਰੇਜ਼ਾਂ ਨੇ ਦੋ ਵਾਰੀ ਬਿਆਨ ਦਿੱਤਾ ਵਾ ਕਿ ਭਾਰਤ ਦੇ ਵਿੱਚ ਕਿਸੇ ਧਰਮ ਵਿੱਚ ਅੰਗਰੇਜ਼ ਦਖਲ ਅੰਦਾਜ਼ੀ ਨਹੀਂ ਦੇਣਗੇ ਸਿੱਖਾਂ ਨੂੰ ਛੱਡ ਕੇ। ਯਾਨੀ ਕਿ ਤੁਹਾਡੇ ਧਰਮ ਤੋਂ ਡਰਦੇ ਸੀ ਉਹ। ਕਿਉਂ ਡਰਦੇ ਸੀ? ਤੁਹਾਡਾ ਧਰਮ ਇਕੱਲੇ ਬਾਟੇ ਮਾਂਜਣੇ ਨਹੀਂ ਸਿਖਾਉਂਦਾ, ਤੱਪੜ ਝਾੜਨੇ ਨਹੀਂ ਸਿਖਾਉਂਦਾ, ਤੁਹਾਡਾ ਧਰਮ ਕੜਾਹ ਪ੍ਰਸ਼ਾਦ ਛਕਣਾ ਨਹੀਂ ਸਿਖਾਉਂਦਾ, ਇਕੱਲੀ ਮਾਲਾ ਫੇਰਨੀ ਨਹੀਂ ਸਿਖਾਉਂਦਾ। ਆਜ਼ਾਦੀ ਕੀ ਆ, ਦੇਸ਼ ਕੌਮ ਲਈ ਜੂਝੀ ਦਾ ਕਿਵੇਂ ਵਾ, ਤੁਹਾਡਾ ਧਰਮ ਦੱਸਦਾ। ਇਹਨੂੰ ਮੀਰੀ ਪੀਰੀ ਦਾ ਸਿਧਾਂਤ ਕਹਿੰਦੇ ਆ। ਆ ਥੋੜੇ ਜਿਹੇ ਸਾਲ ਹੋਏ ਆ ਸਾਡੀ ਕੌਮ 'ਚ ਇੱਕ ਪ੍ਰਚਾਰ ਹੋਇਆ, ਨਾ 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 ਗੁਰਦੁਆਰੇ 'ਚ ਰਾਜਨੀਤੀ ਦੀ ਗੱਲ ਨਾ ਵਾੜਿਓ, ਗੁਰਦੁਆਰੇ 'ਚ ਆਓ, ਦੇ ਮਾਇਆ ਗੋਲਕ 'ਚ ਪਾਓ, ਦੇਗ ਲਓ, ਤੱਪੜ ਝਾੜੋ ਤੇ ਘਰ ਨੂੰ ਤੁਰ ਜਾਓ। ਜਦੋਂ ਤੋਂ ਤੁਸੀਂ ਗੁਰਦੁਆਰਿਆਂ 'ਚੋਂ ਰਾਜਨੀਤੀ ਬਾਹਰ ਕੱਢੀ ਨਾ, ਜੋ ਚਿੱਟਾ ਵੇਚਣ ਵਾਲਾ ਰਾਜਨੀਤੀ ਦਾ ਮਾਮਾ ਬਣ ਕੇ ਬਹਿ ਗਿਆ, ਰਾਜਨੀਤੀ ਉਹਨਾਂ ਨੇ ਹੱਥਾਂ 'ਚ ਲੈ ਲਈ, ਭੱਠਾ ਬਹਾਤਾ ਸਾਡੀ ਕੌਮ ਦਾ ਫੜ ਕੇ ਸਾਰਾ ਹੀ। ਰਾਜਨੀਤੀ ਕਰਨੀ ਸੀ ਤੁਸੀਂ, ਕੱਲੀ ਮਾਲਾ ਨਹੀਂ ਸੀ ਫੇਰਨੀ, ਕੱਲੀ ਸੇਵਾ ਨਹੀਂ ਸੀ ਕਰਨੀ। ਧਰਮ ਤੇ ਰਾਜਨੀਤੀ ਦੋਵੇਂ ਚੀਜ਼ਾਂ ਇਕੱਠੀਆਂ ਨੇ। ਮਹੰਤਾਂ ਨੇ ਅੰਗਰੇਜ਼ਾਂ ਦੇ ਮਗਰ ਲੱਗ ਕੇ ਸਿੱਖ ਕੌਮ ਦਾ ਨੁਕਸਾਨ ਕਰਨ ਵਾਸਤੇ ਜਿੰਨੇ ਪੁੱਠੇ ਸਿੱਧੇ ਕੰਮ ਸੀ ਗੁਰਦੁਆਰਿਆਂ 'ਚ ਕੀਤੇ। ਕੀ ਕੀਤੇ? ਭੱਠੀਆਂ ਲਾਈਆਂ, ਕੰਜਰੀਆਂ ਨਚਾਈਆਂ, ਗੁਰੂ ਦੀ ਗੋਲਕ 'ਚੋਂ ਮਾਇਆ ਕੱਢ ਕੇ ਸ਼ਰਾਬਾਂ ਪੀਤੀਆਂ ਮਹੰਤਾਂ ਨੇ। ਕੋਈ ਪੁੱਛਣ ਵਾਲਾ ਨਹੀਂ ਸੀ ਹੈਗਾ। ਇੱਕ ਟਾਈਮ ਹੁੰਦਾ ਸੀ ਮਸੰਦ ਸ਼ਬਦ ਬਹੁਤ ਵਧੀਆ ਹੁੰਦਾ ਸੀ, ਗੁਰੂ ਸਾਹਿਬਾਂ ਦੇ ਵੇਲੇ ਤੋਂ ਤੁਰਿਆ ਆਉਂਦਾ ਮਸੰਦ।
ਦੁਨੀ ਚੰਦ ਵੀ ਮਸੰਦ ਹੀ ਸੀ ਨਾ। ਮਸੰਦ ਸ਼ਬਦ ਬੜਾ ਚੰਗਾ ਵਾ, ਮਾੜਾ ਨਹੀਂ ਹੈਗਾ, ਪਰ ਜਦੋਂ ਮਸੰਦ ਵਿਗੜੇ ਤੇ ਅੱਜ ਮਸੰਦ ਗਾਲ ਬਣ ਗਿਆ। ਕਿਸੇ ਨੂੰ ਕਹਿ ਦਈਏ ਨਾ ਲੈ ਗੁਰਦੁਆਰੇ 'ਚ ਮਸੰਦ ਹੀ ਇਕੱਠੇ ਹੋਏ, ਬੰਦੇ ਦਾ ਭੱਠਾ ਹੀ ਬਹਿ ਜਾਂਦਾ ਵਾ। ਆਉਣ ਵਾਲੇ ਟਾਈਮ 'ਚ ਇਹੋ ਹਾਲ ਸਾਡੇ ਜਹੇਦਾਰਾਂ ਦਾ ਤੇ ਇਹੋ ਹਾਲ ਸਾਡੇ ਬਾਬਿਆਂ ਦਾ ਹੋਣਾ ਵਾ। ਜਿੰਨੇ ਪੁੱਠੇ ਸਿੱਧੇ ਕੰਮ ਇਹਨਾਂ ਨੇ ਕੀਤੇ, ਆਉਣ ਵਾਲੇ 'ਚ ਲੋਕਾਂ ਕਹਿ ਦਿਆ ਕਰਨਾ ਜਹੇਦਾਰ ਤੁਰਿਆ ਆਉਂਦਾ ਹੀ, ਅਗਲੇ ਨੇ ਗਲੀ ਬਦਲ ਲਿਆ ਕਰਨੀ ਵੀ ਜਹੇਦਾਰ ਕਹਿ ਤਾ ਮੈਨੂੰ। ਜਿੱਦਾਂ ਮਸੰਦ ਗਾਲ ਲੱਗਦੀ ਆ ਨਾ, ਇਦਾਂ ਬਾਬਾ ਕਹਿਣਾ ਵੀ ਗਾਲ ਲੱਗਿਆ ਕਰਨੀ, ਕਿਉਂਕਿ ਜਿੰਨੇ ਪੁੱਠੇ ਕੰਮ ਬਾਬਿਆਂ ਕੀਤੇ ਹੋਰ ਕੀਤੇ ਵੀ ਕਿਸੇ ਨਹੀਂ ਆ। ਉੱਥੇ ਹੀ ਆ ਜਾਓ darbarsahib ਹੀ। ਉਹ ਛੋਟੀ ਜਾਤ ਵਾਲਿਆਂ ਨੂੰ ਨਾ ਮੱਥਾ ਨਾ ਟੇਕਣ ਦਿੱਤਾ darbarsahib, ਤੇ ਛੋਟੀ ਜਾਤ ਵਾਲੇ ਉਸ ਪਰਿਵਾਰ ਨੂੰ ਅੰਗਰੇਜ਼ਾਂ ਨੇ ਚੁੱਕ ਲਿਆ ਹੱਥਾਂ ਤੇ। ਅੰਗਰੇਜ਼ ਪਤਾ ਕੀ ਕਹਿੰਦੇ? ਉਹ ਕਹਿੰਦੇ ਇੱਧਰ ਆਓ, ਸਾਡੇ ਧਰਮ 'ਚ ਆ ਜਾਓ, ਤੁਹਾਨੂੰ ਕ੍ਰਿਸਚਨ ਬਣਾਉਂਦੇ ਆ, ਈਸਾਈ ਬਣਾਉਂਦੇ ਆ, ਇੱਕ ਵਾਰੀ ਕ੍ਰਿਸਚਨ ਬਣ ਜਾਓ, ਫਿਰ ਸਾਡੇ ਨਾਲ darbarsahib ਮੱਥਾ ਟੇਕਣ ਜਾਇਓ, ਅਗਲੇ ਦੇਗ ਵੀ ਲੈਣਗੇ ਤੇ ਅਗਲੇ ਅਰਦਾਸ ਵੀ ਕਰਨਗੇ। ਲਓ ਜੀ, ਉਹ ਟੱਬਰ ਜਿਹੜਾ ਹੈ ਨਾ ਗਰੀਬਾਂ ਦਾ, ਉਹ ਬਣ ਗਿਆ ਕ੍ਰਿਸਚਨ। ਅਗਲੇ ਦਿਨ ਗੋਰਿਆਂ ਨੇ ਖੜਿਆ darbarsahib, ਉਹਨਾਂ ਨੇ ਦੇਗ ਵੀ ਲਈ, ਅਰਦਾਸ ਵੀ ਕਰਾਈ, ਮੱਥਾ ਵੀ ਟੇਕਣ ਦਿੱਤਾ। ਉਹ ਟੱਬਰ ਨੂੰ ਚੜ੍ਹ ਗਿਆ ਚਾਅ ਵੀ ਸਿੱਖ ਬਣਨ ਦਾ ਫਾਇਦਾ ਕੋਈ ਨਹੀਂ, ਕ੍ਰਿਸਚਨ ਬਣਨ ਦਾ ਤੇ ਫਾਇਦਾ ਹੀ ਫਾਇਦਾ। ਪਰ ਇੱਕ ਚੀਜ਼ ਦੱਸਾਂ, ਸਾਡੀ ਉਦੋਂ ਕੌਮ ਜਿਉਂਦੀ ਸੀ। ਜਦੋਂ ਸਾਡੀ ਕੌਮ ਦੇ ਲੀਡਰਾਂ ਨੂੰ ਪਤਾ ਲੱਗਾ ਨਾ ਕਿ ਇੱਕ ਟੱਬਰ ਸਿੱਖ ਧਰਮ ਛੱਡ ਕੇ ਈਸਾਈ ਬਣਿਆ ਵਾ, ਸਾਡੀ ਲੀਡਰਸ਼ਿਪ ਦੇ ਹੱਥਾਂ ਨੂੰ ਪੈ ਹੱਥਾਂ ਪੈਰਾਂ ਦੀ ਪੈ ਗਈ। ਅੱਜ ਪਿੰਡਾਂ ਦੇ ਪਿੰਡ ਕ੍ਰਿਸਚਨ ਬਣ ਚਲ ਗਏ, ਕਿਸੇ ਲੀਡਰ ਨੂੰ ਹੱਥਾਂ ਪੈਰਾਂ ਦੀ ਨਹੀਂ ਪੈਣ ਡਈ। ਪੈਣ ਇਸ ਕਰਕੇ ਨਹੀਂ ਡਈ, ਮਸਲਾ ਵੋਟਾਂ ਦਾ ਵਾ। ਉਹ ਚਾਹੁੰਦੇ ਵੀ ਪਿੰਡ 'ਚ ਜਿੰਨੇ ਧੜੇ ਬਣ ਕੇ ਰਹਿਣਗੇ, ਜਿੰਨੇ ਪਿੰਡ 'ਚ ਲੋਕੀ ਜ਼ਿਆਦੇ ਜੁੱਤੀਓ ਜੁੱਤੀ ਹੋਣਗੇ, ਸਾਡੀ ਲੀਡਰੀ ਤਦ ਚਮਕਦੀ ਆ। ਇੱਕ ਗਿਰਜਾ ਘਰ ਬਣਾਓ, ਇੱਕ ਗੁਰਦੁਆਰਾ ਬਣਾ ਦਿਓ, ਇੱਕ ਮੰਦਿਰ ਬਣਾ ਦਿਓ, ਇੱਕ ਮਸਜਿਦ ਬਣਾ ਦਿਓ, ਵੀ ਜਿੰਨਾ ਪਿੰਡ ਵੰਡਿਆ ਜਿਹਾ ਰਹੂ ਨਾ, ਉਨੀ ਸਾਡੀ ਬਹਿ ਜਾ ਬਹਿ ਜਾਊਗੀ। ਤੇ ਜੇ ਸਾਰੇ ਇੱਕ ਕਰ ਦਿੱਤੇ, ਸਾਡੀ ਲੀਡਰੀ ਤੇ ਮਿੱਟੀ ਹੋ ਜਾਣੀ ਉਦਣੇ। ਇਸ ਕਰਕੇ ਤੁਹਾਨੂੰ ਵੰਡਣ 'ਚ ਤੁਹਾਡੇ ਲੀਡਰਾਂ ਦਾ ਜ਼ਿਆਦਾ ਹੱਥ ਰਿਹਾ ਵਾ। ਜਦੋਂ ਉਸ ਟੱਬਰ ਨੇ ਕ੍ਰਿਸਚਨ ਧਰਮ ਧਾਰਨ ਕੀਤਾ ਨਾ, ਸਾਡੀ ਕੌਮ ਦੇ ਆਗੂ ਕਿੰਨੇ ਸਿਆਣੇ ਸੀ। ਉਹਨਾਂ ਨੇ ਇੱਕ ਵੱਡਾ ਦਰਬਾਰ ਕੀਤਾ ਜਲਿਆਂ ਵਾਲੇ ਬਾਗ ਦੇ ਵਿੱਚ। ਸੁਣਦੇ ਜਾਇਓ, ਜਲਿਆਂ ਵਾਲੇ ਬਾਗ 'ਚ ਸਾਡੀ ਕੌਮ ਦੇ ਲੀਡਰਾਂ ਨੇ ਇੱਕ ਦਰਬਾਰ ਕੀਤਾ ਤੇ ਜਿੰਨੀਆਂ ਛੋਟੀਆਂ ਜਾਤਾਂ ਵਾਲੇ ਉਹਨਾਂ ਸਾਰਿਆਂ ਨੂੰ ਆਖਿਆ ਵੀ ਛੇਤੀ ਆਓ, ਤੁਹਾਨੂੰ ਖੰਡੇ ਬਾਟੇ ਦੀ ਪੌਲ ਛਕਾ ਕੇ ਅੰਮ੍ਰਿਤ ਵੀ ਛਕਾਵਾਂਗੇ ਤੇ darbarsahib ਮੱਥਾ ਵੀ ਟਿਕਾਵਾਂਗੇ। ਕਿੰਨੀ ਲੀਡਰਸ਼ਿਪ ਸਿਆਣੀ ਹੋਊ ਕਿ ਇੱਕ ਟੱਬਰ ਨੇ ਧਰਮ ਬਦਲਿਆ ਤੇ ਲੀਡਰਸ਼ਿਪ ਨੂੰ ਹੱਥਾਂ ਪੈਰਾਂ ਦੀ ਪੈ ਗਈ। ਅੱਜ ਹਾਲਤ ਪਿੰਡੋਂ ਪਿੰਡੀ ਵੇਖ ਲਓ ਤੁਸੀਂ ਆਪਣੀ ਕੀ ਬਣੀ ਪਈ ਆ, ਹੱਥਾਂ ਪੈਰਾਂ ਦੀ ਪੈ ਗਈ। ਹੁਣ ਜਦੋਂ ਉਹਨਾਂ ਛੋਟੀਆਂ ਜਾਤਾਂ ਵਾਲਿਆਂ ਨੇ ਅੰਮ੍ਰਿਤ ਛਕਿਆ, ਸਿੰਘ ਸੱਜ ਗਏ, ਇਹਨਾਂ ਨੇ ਆਉਣਾ ਹੀ darbarsahib ਮੱਥਾ ਟੇਕਣ, ਤੇ ਮਹੰਤ ਗਿੱਜੇ ਗਿੱਜੇ ਕਹਿੰਦੇ ਅਸੀਂ ਨਹੀਂ ਅਰਦਾਸ ਕਰਨੀ, ਅਸੀਂ ਨਹੀਂ ਦੇਗ ਲੈਣੀ। ਤੁਹਾਡਾ ਜਹੇਦਾਰ ਹੀ ਕਰਤਾਰ ਸਿੰਘ ਝੱਬਰ ਕਹਿੰਦਾ ਤੁਹਾਡਾ ਬਾਪੂ ਵੀ ਕਰੂ ਅਰਦਾਸ, ਕਰਾਵਾਂਗੇ ਕਿਉਂ ਨਾ, ਹੁਕਮਨਾਮਾ ਲੈ ਲੈਨੇ ਆ। ਹੁਕਮਨਾਮਾ ਲਿਆ ਤੇ ਹੁਕਮਨਾਮਾ ਆਇਆ, ਨਿਗੁਣਿਆਂ ਨੂੰ ਆਪੇ ਬਖਸ਼ ਲੈ ਭਾਈ। ਮਹੰਤਾਂ ਨੇ ਅਰਦਾਸ ਵੀ ਕੀਤੀ ਅਖੌਤੀ ਛੋਟੀਆਂ ਜਾਤਾਂ ਵਾਲਿਆਂ ਦੀ, ਮੱਥਾ ਵੀ ਟੇਕਣ ਦਿੱਤਾ ਤੇ ਦੇਗ ਵੀ ਲਈ। ਇੱਥੋਂ ਪੰਥ ਤੁਰਿਆ ਤੇ ਸਿੱਧਾ ਸ਼੍ਰੀ ਅਕਾਲ ਤਖਤ ਸਾਹਿਬ ਆਇਆ। ਪੰਥ ਨੂੰ ਆਉਂਦਾ ਵੇਖ ਕੇ ਤੇ ਜਿਹੜੇ ਮਹੰਤ ਅਕਾਲ ਤਖਤ ਬੈਠੇ ਸੀ ਨਾ, ਉਹ ਅਕਾਲ ਤਖਤ ਵਿਹਲਾ ਕਰਕੇ ਤੇ ਜਿਉਂ ਭੱਜੇ। ਉਦੋਂ ਤੋਂ ਮੁੜ ਕੇ ਪੰਥ ਜਿਹੜਾ ਸੀ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਕਰਨ ਲੱਗ ਪਿਆ। ਉੱਥੇ ਬੈਠਿਆਂ ਬੈਠਿਆਂ ਸਾਡੇ ਜਥੇਦਾਰਾਂ ਨੇ ਇੱਕ ਐਲਾਨ ਕੀਤਾ ਕਿ ਪੰਦਰਾਂ ਨਵੰਬਰ ਉੱਨੀ ਸੌ ਵੀਹ ਨੂੰ, ਤਰੀਕ ਨੋਟ ਰੱਖਿਓ, ਪੰਦਰਾਂ ਨਵੰਬਰ ਉੱਨੀ ਸੌ ਵੀਹ ਨੂੰ ਗੁਰਦੁਆਰਿਆਂ ਦੇ ਪ੍ਰਬੰਧ ਵਾਸਤੇ ਇੱਕ ਕਮੇਟੀ ਬਣਾਈ ਜਾਊਗੀ। ਤੇ ਪੰਦਰਾਂ ਨਵੰਬਰ ਉੱਨੀ ਸੌ ਵੀਹ ਨੂੰ ਅੱਠ ਹਜ਼ਾਰ ਦਾ ਇਕੱਠ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ, ਜਿਹਦੇ ਵਿੱਚ ਇੱਕ ਸੌ ਪਝੱਤਰ ਮੈਂਬਰੀ ਕਮੇਟੀ ਬਣਾਈ ਗਈ ਤੇ ਉਸ ਕਮੇਟੀ ਦਾ ਨਾਮ ਰੱਖਿਆ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਹੁੱਬ ਕੇ ਕਈ ਗਾਲ ਕੱਢ ਦਿੰਦੇ ਸ਼੍ਰੋਮਣੀ ਕਮੇਟੀ ਨੂੰ, ਨਿਕੰਮੇ ਬੰਦੇ ਆਓ, ਸਾਡੀ ਸ਼ਹੀਦਾਂ ਦੀ ਜਥੇਬੰਦੀ ਆ, ਸਾਡੇ ਵੱਡਿਆਂ ਨੇ ਸਿਰ ਦੇ ਕੇ ਸ਼੍ਰੋਮਣੀ ਕਮੇਟੀ ਬਣਾਈ ਆ, ਇਹ ਕਿਸੇ ਦੇ ਪਿਓ ਦੀ ਜਾਇਦਾਦ ਥੋੜਾ ਵਾ ਕਿ ਮੱਲ ਮਾਰ ਕੇ ਜਿਹੜਾ ਮਰਜ਼ੀ ਬਹਿ ਜੇ। ਗਾਲ ਕੱਢਣ ਲੱਗਿਆਂ, ਬੁਰਾ ਕਹਿਣ ਲੱਗਿਆਂ ਸੌ ਵਾਰੀ ਸੋਚਣਾ ਚਾਹੀਦਾ ਵਾ, ਇਹ ਸੰਸਥਾਵਾਂ ਸਾਡੇ ਵੱਡਿਆਂ ਨੇ ਸਿਰ ਦੇ ਕੇ ਤੇ ਖੂਨ ਦੇ ਕੇ ਬਣਾਈਆਂ ਵਾ। ਜਦੋਂ ਸ਼੍ਰੋਮਣੀ ਕਮੇਟੀ ਬਣ ਗਈ ਤੇ ਇੱਕ ਮਹੀਨੇ ਬਾਅਦ ਕੌਮ ਦੇ ਜਥੇਦਾਰਾਂ ਨੇ ਇੱਕ ਨਵੀਂ ਸੰਸਥਾ ਬਣਾਈ, ਉਹਦਾ ਨਾਮ ਰੱਖਿਆ ਗਿਆ ਸ਼੍ਰੋਮਣੀ ਅਕਾਲੀ ਦਲ। ਸੁਣਦੇ ਜਾਇਓ, ਸ਼੍ਰੋਮਣੀ ਕਮੇਟੀ ਬਣੀ, ਸ਼੍ਰੋਮਣੀ ਕਮੇਟੀ ਤੋਂ ਬਾਅਦ ਬਣ ਗਿਆ ਸ਼੍ਰੋਮਣੀ ਅਕਾਲੀ ਦਲ। ਇਹ ਕੌਮ ਦੀ ਸਭ ਤੋਂ ਨਿਧੜਕ ਜਥੇਬੰਦੀ ਸੀ। ਵੱਖਰੀ ਗੱਲ ਆ, ਜਿਉਂ-ਜਿਉਂ ਇਸ ਜਥੇਬੰਦੀ ਉੱਤੇ ਇੱਕ ਟੱਬਰ ਦਾ ਕਬਜ਼ਾ ਹੁੰਦਾ ਗਿਆ ਤੇ ਸਾਡੇ ਪੱਲੇ ਹੀ ਕੱਖ ਨਹੀਂ ਰਿਹਾ ਉਦੋਂ ਦਾ। ਜਦੋਂ ਦੀ ਇਹ ਜਥੇਬੰਦੀ ਸਿਪਾਹ ਸਲਾਰਾਂ ਦੀ ਸੀ, ਦੁਨੀਆ 'ਚ ਇਹਨਾਂ ਦੀ ਤੂਤੀ ਬੋਲਦੀ ਸੀ। ਜਦੋਂ ਦਾ ਇੱਕ ਟੱਬਰ ਇਹਦੇ ਉੱਤੇ ਕਬਜ਼ਾ ਕਰਕੇ ਬਹਿ ਗਿਆ, ਇਸ ਦੇ ਪੱਲੇ ਕੱਖ ਨਹੀਂ ਰਿਹਾ। ਦੁਨੀਆ ਦੀ ਬੜੀ ਵੱਡੀ ਸੱਚਾਈ ਆ। ਸ਼੍ਰੋਮਣੀ ਕਮੇਟੀ ਬਣੀ, ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਬਣਿਆ ਤੇ ਇਸ ਜਥੇਬੰਦੀ ਨੇ ਸਭ ਤੋਂ ਪਹਿਲਾਂ ਇੱਕ ਗੁਰਦੁਆਰਾ ਆਜ਼ਾਦ ਕਰਵਾਇਆ, ਉਹਦਾ ਨਾਮ ਆ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ 'ਚ ਪਤਾ ਕੀ ਹੁੰਦਾ ਸੀ? ਉਥੋਂ ਦੇ ਮਹੰਤ ਇੰਨੇ ਨਿਕੰਮੇ ਸੀ ਕਿ ਪਰਕਰਮਾ ਦੇ ਵਿੱਚ ਆਈਆਂ ਗਈਆਂ ਕੁੜੀਆਂ ਨੂੰ ਸ਼ਰੇਆਮ ਛੇੜਦੇ ਸੀ। ਇੱਕ ਸਿੱਖ ਦੇ ਬੱਚੇ ਦੀ ਨਾ, ਛੇਆਂ ਕੁ ਸਾਲਾਂ ਦਾ ਉਹ ਬੱਚਾ ਸੀ, ਉਹਦੀ ਗੇਂਦ ਡਿੱਗ ਪਈ ਸਰੋਵਰ ਦੇ ਵਿੱਚ। ਬੱਚੇ ਦੀ ਗੇਂਦ ਡਿੱਗੀ ਸਰੋਵਰ 'ਚ ਮਹੰਤਾਂ ਨੇ ਪੁੱਛਿਆ, ਮੁੰਡਾ ਕਿਹਦਾ ਵਾ? ਉਹਨੇ ਆਪਣੇ ਪਿਓ ਦਾ ਨਾਂ ਲਿਆ ਤੇ ਮਹੰਤਾਂ ਨੇ ਆਖਿਆ ਜੀ ਇਹਦਾ ਪਿਓ ਤੇ ਅਕਾਲੀਆਂ 'ਚ ਆ। ਤੇ ਮਹੰਤ ਕਹਿੰਦਾ ਵੀ ਇਹ ਮੁੰਡਾ ਮਾਰ ਦਿਓ ਡੋਬ ਕੇ। ਉਹਨਾਂ ਨੇ ਸਰੋਵਰ 'ਚ ਉਹਨੂੰ ਡੋਬਿਆ ਤੇ ਕਹਿੰਦੇ ਜੀ ਮਰਦਾ ਨਹੀਂ ਆ। ਤੇ ਮਹੰਤ ਕਹਿੰਦਾ ਇਹਨੂੰ ਪਾਓ ਬੋਰੀ ਦੇ ਵਿੱਚ, ਨਾਲ ਬੰਨੋ ਦਸ ਕਿੱਲੋ ਦਾ ਪੱਥਰ ਤੇ ਇਹ ਬੱਚਾ ਸਰੋਵਰ ਵਿੱਚ ਡੋਬ ਕੇ ਮਾਰਨਾ ਵਾ। ਤਰਨ ਤਾਰਨ ਦੇ ਸਰੋਵਰ ਵਿੱਚ ਮਹੰਤਾਂ ਨੇ ਇੱਕ ਮੁੰਡਾ ਡੋਬ ਕੇ ਮਾਰਿਆ ਤੇ ਉਸ ਤਰਨ ਤਾਰਨ ਦਾ ਕਬਜ਼ਾ ਸਿੱਖ ਕੌਮ ਨੇ ਆਪਣੇ ਹੱਥਾਂ ਦੇ ਵਿੱਚ ਲਿਆ। ਹੁਣ ਗੱਲ ਤੁਰੀ ਗੁਰਦੁਆਰਾ ਨਨਕਾਣਾ ਸਾਹਿਬ ਦੀ। ਨਨਕਾਣਾ ਸਾਹਿਬ ਦੇ ਨਾਂ ਦੇ ਉੱਤੇ ਸੱਤ ਸੌ ਤੇ ਬਵੰਜਾ ਮਰਬੇ ਜ਼ਮੀਨ ਬੋਲਦੀ ਆ। ਇੱਕ ਮਰਬੇ 'ਚ ਪੰਜੀ ਕਿੱਲੋ ਹੁੰਦੇ, ਪੰਜੀ ਏਕੜ ਹੁੰਦੇ ਆ ਲਮਸਮ ਪੰਜੀ ਕਿੱਲੇ, ਸਾਢੇ ਕੁ ਅਠਾਰਾਂ ਹਜ਼ਾਰ ਏਕੜ ਬਣਦਾ ਵਾ। ਤੇ ਕਈ ਕਹਿੰਦੇ ਜੀ ਇਹ ਜ਼ਮੀਨ ਨਾ ਮਹਾਰਾਜਾ ਰਣਜੀਤ ਸਿੰਘ ਨੇ ਨਨਕਾਣਾ ਸਾਹਿਬ ਦੇ ਨਾਂ ਲਾਈ ਸੀ। ਨਹੀਂ, ਨਨਕਾਣਾ ਸਾਹਿਬ ਦੇ ਨਾਂ ਦੇ ਉੱਤੇ ਜਿਹੜੀ ਜ਼ਮੀਨ ਲਾਈ ਨਾ ਸੱਤ ਸੌ ਬਵੰਜਾ ਮਰਬੇ, ਇਹ ਲਾਈ ਆ ਰਾਏ ਬੁਲਾਰ ਮੁਸਲਮਾਨ ਨੇ, ਰਾਏ ਬੁਲਾਰ ਨੇ। ਹੁਣ ਉਹਨਾਂ ਦਿਨਾਂ ਵਿੱਚ ਸੱਤ ਸੌ ਬਵੰਜਾ ਮਰੱਬਿਆਂ ਦਾ ਕਿੰਨਾ ਠੇਕਾ ਆਉਂਦਾ ਹੋਊਗਾ, ਮਹੰਤ ਦਾ ਦਿਮਾਗ ਤੇ ਹਿੱਲਣਾ ਹੀ ਹਿੱਲਣਾ ਸੀ। ਉਹਨੇ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਵਾਲੇ ਦਿਨ ਵੇਸਵਾ ਨਚਾਈ ਨਨਕਾਣਾ ਸਾਹਿਬ ਦੇ ਵਿਹੜੇ ਦੇ ਵਿੱਚ। ਦੋ ਮਰਾਸਣਾਂ ਨਾਲ ਕਰਾਇਆ ਵਿਆਹ, ਦੋਵਾਂ ਤੋਂ ਪੈਦਾ ਕੀਤੇ ਨਿਆਣੇ, ਤੇ ਛਾਤੀ ਤੇ ਹੱਥ ਮਾਰ ਕੇ ਕਹਿੰਦਾ ਜੇ ਕਿਸੇ ਨੇ ਮਾਂ ਦਾ ਦੁੱਧ ਪੀਤਾ ਤੇ ਮੈਨੂੰ ਨਨਕਾਣਾ ਸਾਹਿਬ ਦੇ ਵਿੱਚੋਂ ਕੱਢ ਕੇ ਵਿਖਾਵੇ। ਇੱਕ ਸਿੰਧੀ ਡਾਕਟਰ ਆਇਆ ਆਪਣੇ ਪਰਿਵਾਰ ਸਮੇਤ ਨਨਕਾਣਾ ਸਾਹਿਬ ਮੱਥਾ ਟੇਕਣ। ਰਾਤ ਪੈ ਗਈ ਤੇ ਜੱਜ ਕਹਿੰਦਾ, ਜੱਜ ਸੀ ਉਹ ਸਿੰਧੀ ਡਾਕਟਰ, ਜੱਜ ਸੀ ਉਹ ਰਿਟਾਇਰਡ ਜੱਜ। ਉਹ ਜੱਜ ਕਹਿੰਦਾ ਮਹੰਤਾਂ ਨੂੰ ਵੀ ਮੈਂ ਰਾਤ ਰਹਿਣਾ ਇੱਥੇ, ਮੈਨੂੰ ਹਨੇਰਾ ਹੋ ਗਿਆ। ਉਹ ਕਹਿੰਦੇ ਰਹਿ ਪੋ। ਜਦੋਂ ਕਮਰਾ ਖੋਲਿਆ ਤੇ ਕਮਰੇ 'ਚ ਘੁੱਪ ਹਨੇਰਾ ਸੀ, ਅੱਜ ਵਰਗੇ ਪ੍ਰਬੰਧ ਥੋੜਾ ਸੀ ਵੀ ਸਵਿੱਚ ਛੱਡੋ ਤੇ ਬਲਬ ਜਗ ਪੈਣਾ। ਤੇ ਉਹਦੀ ਨਿੱਕੀ ਜੀ ਬੱਚੀ ਸੀ ਤੇਰਾਂ ਕੁ ਸਾਲਾਂ ਦੀ, ਤੇ ਕਹਿੰਦਾ ਮਹੰਤ ਨੂੰ ਜੀ ਇੱਥੇ ਤੇ ਹਨੇਰਾ ਬੜਾ। ਤੇ ਮਹੰਤ ਕਹਿੰਦਾ ਕੁੜੀ ਆਪਣੀ ਨਾਲ ਭੇਜ ਦੇ, ਅਸੀਂ ਦੀਵਾ ਦੇ ਦਿੰਦੇ ਆ ਤੇ ਅੰਦਰ ਦੀਵਾ ਜਗਾ ਲਿਓ। ਉਧਰ ਰਹਿਰਾਸ ਦਾ ਪਾਠ ਹੋਵੇ। ਜੱਜ ਨੇ ਆਪਣੀ ਤੇਰਾਂ ਸਾਲਾਂ ਦੀ ਧੀ ਮਹੰਤ ਨਾਲ ਤੋਰ ਦਿੱਤੀ। ਇੱਕ ਬੰਨੇ ਪੜਿਆ ਜਾ ਰਿਹਾ ਸੀ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਉਸੇ ਨਨਕਾਣਾ ਸਾਹਿਬ ਦੇ ਗੁਰਦੁਆਰੇ ਦੇ ਅੰਦਰ ਜੱਜ ਦੀ ਛੇਆਂ ਬਾਰਾਂ ਤੇਰਾਂ ਸਾਲਾਂ ਦੀ ਧੀ ਦੇ ਨਾਲ ਬਲਾਤਕਾਰ ਕੀਤਾ ਗਿਆ, ਗੁਰਦੁਆਰੇ ਦੇ ਅੰਦਰ ਕੀਤਾ ਗਿਆ। ਜੜਾਂ ਵਾਲੇ ਤੋਂ ਛੇ ਬੀਬੀਆਂ ਮੱਥਾ ਟੇਕਣ ਆਈਆਂ। ਪਹਿਲਾਂ ਉਹਨਾਂ ਦੀ ਇੱਜ਼ਤ ਲੁੱਟੀ ਗਈ ਤੇ ਮੁੜ ਕੇ ਉਹ ਬੀਬੀਆਂ ਲੱਭੀਆਂ ਹੀ ਨਹੀਂ ਕਿੱਧਰੋਂ ਆਈਆਂ ਸੀ ਤੇ ਕਿੱਧਰੋਂ ਗਈਆਂ ਸੀ। ਅਕਾਲ ਤਖਤ ਸਾਹਿਬ ਦੇ ਵਿਹੜੇ ਦੇ ਵਿੱਚ ਪੰਥ ਨੇ ਇੱਕ ਫੈਸਲਾ ਕੀਤਾ ਕਿ ਪੰਜ ਛੇ ਮਾਰਚ ਨੂੰ ਗੁਰਦੁਆਰਾ ਨਨਕਾਣਾ ਸਾਹਿਬ ਦੇ ਅੰਦਰ ਜਾ ਕੇ ਪੰਥ ਇੱਕ ਬਹੁਤ ਵੱਡਾ ਦੀਵਾਨ ਕਰੇਗਾ ਤੇ ਨਨਕਾਣਾ ਸਾਹਿਬ ਦੇ ਉਸ ਮਹੰਤ ਦੇ ਕੋਲੋਂ ਚਾਬੀਆਂ ਲੈਣੀਆਂ ਆਪਾਂ ਗੁਰਦੁਆਰੇ ਦੀਆਂ। ਮਹੰਤ ਨੂੰ ਪਤਾ ਲੱਗ ਗਿਆ ਵੀ ਸਿੰਘ ਗੁਰਦੁਆਰਾ ਖੋਹਣ ਨੂੰ ਫਿਰਦੇ ਆ। ਉਹਦੀਆਂ ਦੋ ਮੀਟਿੰਗਾਂ ਹੋਈਆਂ ਕਰਤਾਰ ਸਿੰਘ ਝੱਬਰ ਦੇ ਨਾਲ, ਜਥੇਦਾਰ ਦੇ ਨਾਲ। ਪਹਿਲੀ ਮੀਟਿੰਗ 'ਚ ਤੇ ਆਇਆ ਨਾ, ਤੇ ਦੂਜੀ ਮੀਟਿੰਗ 'ਚ ਆ ਗਿਆ। ਮਹੰਤ ਨੇ ਤਿੰਨ ਸ਼ਰਤਾਂ ਰੱਖੀਆਂ ਕਰਤਾਰ ਸਿੰਘ ਝੱਬਰ ਦੇ ਅੱਗੇ ਵੀ ਮੈਂ ਗੁਰਦੁਆਰੇ ਦੀਆਂ ਚਾਬੀਆਂ ਤੁਹਾਨੂੰ ਹੁਣੇ ਦੇ ਦੇਣਾ, ਸ਼ਰਤਾਂ ਤਿੰਨ ਆ ਮੇਰੀਆਂ। ਕਹਿੰਦੇ ਕਿਹੜੀਆਂ? ਕਹਿੰਦਾ ਪਹਿਲੀ ਤੇ ਇਹ ਵੀ ਮੈਨੂੰ ਗੁਰਦੁਆਰੇ ਨਾ ਕੱਢਿਓ, ਮਹੰਤ ਬਣਿਆ ਰਹਿਣ ਦਿਓ। ਦੂਜੀ ਕਹਿੰਦਾ ਵੀ ਜਿਹੜੀ ਆ ਸੱਤ ਸੌ ਬਵੰਜਾ ਮਰੱਬਾ ਜ਼ਮੀਨ ਆ, ਇਹਦੇ ਵਿੱਚੋਂ ਮੈਨੂੰ ਪੈਨਸ਼ਨ ਨਾ ਦਿਓ, ਮੈਨੂੰ ਕੁਝ ਹਿੱਸਾ ਦੇ ਦਿਓ ਥੋੜਾ ਬਹੁਤਾ, ਮੈਂ ਪਾਸੇ ਚੱਕ ਕੇ ਟਾਈਮ ਪਾਸ ਕਰ ਲੂੰਗਾ। ਤੀਜੀ ਉਹ ਕਹਿੰਦਾ ਮੈਨੂੰ ਸ਼੍ਰੋਮਣੀ ਕਮੇਟੀ ਜਿਹੜੀ ਤੁਸੀਂ ਬਣਾਈ ਫਿਰਦੇ ਜੇ ਨਾ, ਸ਼੍ਰੋਮਣੀ ਕਮੇਟੀ ਦਾ ਮੈਂਬਰ ਵੀ ਬਣਾ ਲਓ। ਕਰਤਾਰ ਸਿੰਘ ਝੱਬਰ ਕਹਿਣ ਲੱਗਾ ਵੀ ਤੂੰ ਨਨਕਾਣਾ ਸਾਹਿਬ ਦਾ ਮਹੰਤ ਰਹਿਣਾ ਤੇ ਰਹੋ, ਜ਼ਮੀਨ ਵਿੱਚੋਂ ਹਿੱਸਾ ਲੈਣਾ ਜਿੰਨਾ ਮੰਗਦਾ ਵਾਂ ਡਬਲ ਦੇ ਦਿਆਂਗੇ, ਪਰ ਜੇ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਨ ਦੀ ਗੱਲ ਕਰਨੀ ਆ ਤੇ ਉਹ ਬਹੁਤ ਦੂਰ ਦੀ ਖੇਡ ਆ। ਸ਼੍ਰੋਮਣੀ ਕਮੇਟੀ ਦਾ ਮੈਂਬਰ ਉਹ ਬੰਦਾ ਬਣ ਸਕਦਾ ਵਾ ਜਿਹੜਾ ਸਵਾਈ ਗੁਰੂ ਗ੍ਰੰਥ ਸਾਹਿਬ ਤੋਂ ਦੂਜੀ ਥਾਂ ਤੇ ਮੱਥਾ ਨਾ ਟੇਕਦਾ ਹੋਵੇ।